ਗੁਰਪ੍ਰੀਤ, ਕੀ ਕਰਦੀ ਆਂ?
ਗੀਤਾ, ਕੀ ਕਰਦੀ ਐ?
ਬਤਾਊਂ ਤੋੜਦੀ ਆਂ ਭਾਬੀ ਜੀ।
ਅੱਛਾ।
ਹੋਰ ਪੇਕੇ ਘਰ ਤੋਂ ਖਾਲੀ ਨਹੀਂ ਜਾਂਦੀ ਮੈਂ। ਆਪਾਂ ਸਬਜ਼ੀਆਂ ਸਾਰੀਆਂ ਤੋੜ ਲੈਂਦੇ ਹਾਂ, ਜਿੰਨੀਆਂ ਵੀ ਲੱਗ ਰਹੀਆਂ ਨੇ, ਸਾਰੀਆਂ ਸੋਹਣੀਆਂ ਸੋਹਣੀਆਂ ਲੱਗਦੀਆਂ ਨੇ। ਤੇ ਬਤਾਊਂ ਵੀ ਬੜੇ ਸੋਹਣੇ ਲੱਗੇ ਹੋਏ ਨੇ। ਇਹ ਪਾਪਾ ਜੀ ਤਾਂ ਵੈਸੇ ਜਿੱਥੇ ਹੀ ਬੀਜਦੇ ਨੇ, ਉੱਥੇ ਹੀ ਹੋ ਜਾਂਦਾ ਸਾਰਾ ਕੁਛ ਨਾ। ਪਾਪਾ ਜੀ ਨੂੰ ਤਾਂ ਬਾਹਲੀ ਬਹੁਤ ਸੋਹਣੇ। ਆਹ ਭਾਬੀ ਜੀ, ਫੁੱਲ ਕਿੰਨੇ ਸੋਹਣੇ ਨੇ। ਓਏ ਹੋਏ, ਬਹੁਤ ਹੀ ਸੋਹਣੇ ਨੇ। ਆ ਦੇਖੋ ਕਿੰਨੇ ਹੋ ਗਏ। ਘਰ ਦੀ ਸਬਜ਼ੀ ਖਾਣੀ ਚਾਹੀਦੀ ਆ, ਕੈਮੀਕਲ ਵਾਲੀਆਂ ਨਹੀਂ ਖਾਣੀਆਂ ਚਾਹੀਦੀਆਂ। ਘਰ ਦੀ ਸਬਜ਼ੀ ਵਰਗੀ ਥੋੜਾ ਰੀਸ। ਆ ਸਾਡੇ ਪਾਪਾ ਜੀ ਦੀ ਕਰਾਮਾਤ ਹੈ, ਜਿਹੜੇ ਘਰ ਦੀ ਸਬਜ਼ੀ ਬਣਾਉਂਦੇ ਆ। ਲਓ ਜੀ, ਆਪਾਂ ਨੇ ਬਤਾਊਂ ਸਾਰੇ ਤੋੜ ਲਏ ਆ, ਹੋਰ ਨਹੀਂ ਹੈਗੇ। ਠੀਕ ਹੈ ਭਾਬੀ ਜੀ, ਹੁਣ ਆਪਾਂ ਅਨਾਰ ਤੋੜਨ ਲੱਗੇ ਹਾਂ। ਅਨਾਰ ਵੀ ਬੜੇ ਸੋਹਣੇ ਨੇ। ਖਾ ਲਓ ਸਾਰੇ ਅਨਾਰ।
ਹਾਂਜੀ, ਹੁਣ ਆਪਾਂ ਨੇ ਪਿੰਡੋਂ ਪੇਕਿਓਂ ਤੋੜ ਕੇ ਲਿਆਂਦੇ ਸੀ ਬਤਾਊਂ। ਆਹ ਬਤਾਊਂ ਆਪਾਂ ਨੇ ਚੀਰ ਲਏ ਨੇ। ਆਹ ਆਪਾਂ ਨੇ ਆਲੂ ਉਬਾਲ ਲਏ ਨੇ, ਕਿਉਂਕਿ ਉਬਾਲ ਕੇ ਪਾਵਾਂਗੇ। ਤੇ ਆਹ ਆਪਾਂ ਨੇ ਟਮਾਟਰ ਚੀਰ ਲਿਆ, ਆਹ ਆਪਾਂ ਨੇ ਲਸਣ ਛਿੱਲ ਲਿਆ, ਚੀਰ ਲਿਆ, ਆਹ ਪਿਆਜ਼ ਹੋ ਗਏ, ਉਹ ਹੋ ਗਏ, ਇੱਕ ਅਦਰਕ ਰਹਿ ਗਿਆ ਚੀਰਨਾ। ਤੇ ਹੁਣ ਆਪਾਂ ਨੇ ਕੜਾਹੀ ਰੱਖ ਲਈ ਆ ਉੱਤੇ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ, ਉਸ ਤੋਂ ਬਾਅਦ ਪਾਵਾਂਗੇ ਆਪਾਂ ਲਸਣ, ਤੇ ਲਸਣ ਤੋਂ ਬਾਅਦ ਪਾਵਾਂਗੇ ਆਪਾਂ ਪਿਆਜ਼ ਤੇ ਹਰੀ ਮਿਰਚ, ਟਮਾਟਰ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਫੇਰ ਵਿੱਚ ਥੋੜ੍ਹੀ ਜਿਹੀ ਹਿੰਗ ਵੀ ਪਾਵਾਂਗੇ ਤੇ ਫੇਰ ਫਾੜੀਆਂ ਪਾਵਾਂਗੇ ਬਾਅਦ 'ਚ। ਫਿਰ ਦੇਖਿਓ ਤੁਸੀਂ ਸਬਜ਼ੀ ਬਣੂਗੀ। ਹਾਂਜੀ, ਹੁਣ ਆਪਾਂ ਨੇ ਕੜਾਹੀ ਰੱਖ ਲਈ ਆ ਉੱਤੇ ਤੇ ਘਿਓ ਵੀ ਪਾ ਲਿਆ ਆਪਾਂ ਨੇ। ਹੁਣ ਆਪਾਂ ਆਹ ਸਾਰਾ ਸਮਾਨ ਆਪਣਾ ਰੱਖਿਆ ਹੋਇਆ। ਆਹ ਦੇਖੋ ਸਾਰਾ ਸਮਾਨ, ਆਹ ਆਪਾਂ ਨੇ ਹਿੰਗ ਵੀ ਰੱਖੀ ਹੋਈ ਲਿਆ ਕੇ। ਆਹ ਦੇਖੋ ਜੀ, ਆਪਾਂ ਹਿੰਗ ਵੀ ਪਾਵਾਂਗੇ ਥੋੜ੍ਹੀ ਜਿਹੀ। ਸਭ ਤੋਂ ਪਹਿਲਾਂ ਆਪਾਂ ਪਾਉਂਦੇ ਹਾਂ ਜੀਰਾ। ਜੀਰਾ ਆਪਾਂ ਨੂੰ ਬਹੁਤ ਚੰਗਾ ਹੈ ਆਪਣੀ ਸਿਹਤ ਲਈ, ਕਿਉਂਕਿ ਤੇਜ਼ਾਬ ਵੀ ਨਹੀਂ ਬਣਾਉਂਦਾ।
ਤੇਜ਼ਾਬ ਨਹੀਂ ਬਣਦਾ ਜੀਰੇ ਨਾਲ। ਹਾਂਜੀ, ਹੁਣ ਆਪਾਂ ਪਾਵਾਂਗੇ ਲਸਣ। ਸਾਰਾ ਆਪਾਂ ਨੇ ਲਸਣ ਪਾਤਾ, ਹੁਣ ਲਸਣ ਆਪਣਾ ਲਾਲ ਹੋ ਜਾਊਗਾ। ਜਦੋਂ ਤੱਕ ਆਪਣਾ ਲਸਣ ਲਾਲ ਨਹੀਂ ਹੁੰਦਾ ਨਾ, ਖੁਸ਼ਬੂ ਨਹੀਂ ਆਉਂਦੀ, ਉਦੋਂ ਤੱਕ ਆਪਾਂ ਨੂੰ ਪਿਆਜ਼ ਨਹੀਂ ਪਾਉਣੇ ਚਾਹੀਦੇ। ਹਰੀ ਮਿਰਚ ਵੀ ਪਹਿਲਾਂ ਨਹੀਂ ਪਾਉਣੀ ਚਾਹੀਦੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਜਿਹਨੇ ਜਿਹਨੇ ਨਹੀਂ ਕੀਤਾ ਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਆ ਦੇਖੋ, ਹੁਣ ਦੇਖੋ ਖੁਸ਼ਬੂ ਆ ਰਹੀ ਆ। ਘਰ ਦੇ ਬਤਾਊਂ ਨੇ, ਘਰ ਦੀ ਆ ਸਾਰਾ ਕੁਛ। ਆ ਦੇਖੋ ਜੀ, ਲਾਲ ਹੋ ਗਿਆ ਆਪਣਾ ਲਸਣ। ਵਾਹ, ਹੁਣ ਖੁਸ਼ਬੂ ਆਉਣ ਲੱਗੀ ਹੈ। ਥੋੜਾ ਜਿਹਾ ਧਨੀਆ ਵੀ ਸਿੱਟ ਦਿੰਦੇ ਹਾਂ। ਹੁਣ ਆਪਾਂ ਸਿੱਟਦੇ ਹਾਂ ਪਿਆਜ਼। ਹੁਣ ਆਪਣੇ ਪਿਆਜ਼ ਭੁੰਨ ਜਾਣਗੇ। ਜਿਹੜੇ ਆਲੂ ਨੇ ਆਪਣੇ ਉਬਾਲੇ ਹੋਏ ਨੇ ਨਾ, ਆਲੂ ਆਪਣੇ ਪੋਲੇ ਹੀ ਨੇ, ਆਲੂ ਆਪਾਂ ਬਾਅਦ ਚ ਪਾ ਦਾਂਗੇ। ਆਲੂ ਬਾਅਦ ਚ ਪਾਵਾਂਗੇ, ਉਸ ਤੋਂ ਪਹਿਲਾਂ ਆਪਾਂ ਇਹ ਪਾਵਾਂਗੇ ਬਤਾਊਂ ਕੱਟੇ ਹੋਏ। ਹੁਣ ਆਪਾਂ ਟਮਾਟਰ ਵੀ ਸਿੱਟ ਹੀ ਦਿੰਦੇ ਹਾਂ।
ਆਪਾਂ ਨੂੰ ਹਲਦੀ ਥੋੜ੍ਹੀ ਬਾਅਦ 'ਚ ਪਾਉਣੀ ਚਾਹੀਦੀ ਹੈ ਜੇ ਆਪਾਂ ਨੇ ਸੁੱਕੀ ਸਬਜ਼ੀ ਕਰਨੀ ਹੈ। ਹਾਂਜੀ, ਆਪਾਂ ਹੁਣ ਹਲਦੀ ਨਹੀਂ ਇਹਦੇ 'ਚ ਪਾਉਂਦੇ ਹਜੇ। ਹਲਦੀ ਆਪਾਂ ਬਾਅਦ 'ਚ ਪਾਵਾਂਗੇ, ਜਦੋਂ ਆਪਾਂ ਨੇ ਫਾੜੀਆਂ ਵੀ ਪਾਤੀਆਂ, ਸਾਰਾ ਕੁਝ ਕਰ ਲਿਆ, ਇਹ ਅੱਧ ਰਿੱਝੀ ਜਿਹੀ ਹੋ ਗਈ, ਉਦੋਂ ਆਪਾਂ ਫਾੜੀਆਂ ਪਾਵਾਂਗੇ। ਹਲਦੀ ਪਾ ਦਾਂਗੇ ਬਾਅਦ 'ਚ। ਪਹਿਲਾਂ ਹਲਦੀ ਪਾਵਾਂਗੇ ਤਾਂ ਆਪਣੀ ਸਬਜ਼ੀ ਨੀਚੇ ਲੱਗਣ ਲੱਗ ਜੂਗੀ। ਹਾਂਜੀ, ਨਮਕ ਤਾਂ ਆਪਾਂ ਪਾ ਦਿੰਦੇ ਹਾਂ ਜੀ, ਲੋੜ ਅਨੁਸਾਰ ਆਪਾਂ ਨਮਕ ਪਾਵਾਂਗੇ। ਦੇਖੋ, ਆਪਣੀ ਚਾਰ ਮਿਰਚਾਂ ਪਾਈਆਂ ਨੇ ਹਰੀਆਂ, ਇਹਦੇ 'ਚ ਆਪਾਂ ਇੰਨਾ ਨਮਕ ਪਾ ਸਕਦੇ ਹਾਂ। ਹਾਂਜੀ, ਥੋੜ੍ਹਾ ਜਿਹਾ ਹੋਰ ਵੀ ਪਾ ਸਕਦੇ ਹਾਂ, ਫਿਰ ਵਧੀਆ ਕਰਾਰੀ ਹੋ ਜੂਗੀ। ਆਹ ਦੇਖੋ ਜੀ, ਇੰਨਾ ਕੁ ਪਾ ਸਕਦੇ ਹਾਂ। ਤੇ ਲਾਲ ਮਿਰਚ ਤਾਂ ਵੈਸੇ ਘੱਟ ਹੀ ਆ, ਅਜਵਾਇਣ ਪਾ ਸਕਦੇ ਹਾਂ ਥੋੜ੍ਹੀ ਜਿਹੀ। ਹਾਂਜੀ, ਜਮੈਣ ਵੀ ਵਧੀਆ ਰਹਿੰਦੀ ਹੈ। ਥੋੜ੍ਹੀ ਜਿਹੀ ਹਿੰਗ ਪਾ ਦਿੰਦੇ ਹਾਂ। ਹਿੰਗ। ਹਿੰਗ ਵੈਸੇ ਡੱਬੀ ਲਿਆ ਕੇ ਘਰੇ ਰੱਖੋ ਆਹ। ਬਸ ਇਹ ਹਰ ਇੱਕ ਸਬਜ਼ੀ 'ਚ ਪਾਓ, ਬੈਵਾਦੀ ਤੋਂ ਵੀ ਠੀਕ ਰਹਿੰਦੀ ਹੈ। ਤੇ ਆਲੂ ਨਾ ਕਦੇ ਵੀ ਬਿਨ ਉਬਾਲੇ ਪਾਇਓ। ਆਲੂ ਬਿਨ ਉਬਾਲੇ ਪਾਉਂਗੇ, ਤੁਹਾਨੂੰ ਬੈਵਾਦੀ ਜ਼ਿਆਦਾ ਵੱਧ ਜੂਗੀ ਸਵੇਰ ਤੱਕ। ਤੇ ਕਾਲੀ ਮਿਰਚ ਵੀ ਇੱਕ ਅੱਧੀ ਪਾਇਆ ਕਰੋ। ਤੇ ਦੇਖੋ, ਹੁਣ ਆਪਾਂ ਇਹਨੂੰ ਸੁੱਕੀ ਸਬਜ਼ੀ ਬਣਾਵਾਂਗੇ। ਜਦੋਂ ਬਣ ਗਈ ਨਾ, ਫਿਰ ਤੁਸੀਂ ਦੱਸਿਓ ਸੁੱਕੀ ਚਾਹੀਦੀ ਹੈ। ਹੁਣ ਆਪਾਂ ਇਹਦੇ 'ਚ ਮਿਰਚ ਵੀ ਪਾ ਸਕਦੇ ਹਾਂ। ਆਪਾਂ ਇਹਦੇ 'ਚ ਮਿਰਚ ਪਾ ਲੈਂਦੇ ਹਾਂ ਜਿਹੜੀ ਪਈ ਹੈ। ਹਾਂਜੀ, ਲਓ ਜੀ, ਹੁਣ ਆਪਾਂ ਨੇ ਮਿਰਚਾਂ ਵੀ ਜਿਹੜੀਆਂ ਕੱਟੀਆਂ ਸੀ ਪਾਤੀਆਂ ਵਿੱਚ। ਹੁਣ ਇਹਨੂੰ ਭੁੰਨ ਲੈਂਦੇ ਹਾਂ ਆਪਾਂ ਸਮਾਰ ਕੇ। ਹਲਦੀ ਆਪਾਂ ਪਾਵਾਂਗੇ ਬਾਅਦ 'ਚ। ਹਾਂਜੀ, ਹੁਣ ਆਪਾਂ ਨੇ ਆਪਣਾ ਮਸਾਲਾ ਤਿਆਰ ਹੋ ਗਿਆ। ਆ ਦੇਖੋ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਵਿੱਚ ਫਾੜੀਆਂ। ਹਾਂਜੀ, ਹੁਣ ਆਪਾਂ ਨੇ ਫਾੜੀਆਂ ਪਾਤੀਆਂ।
ਮੈਨੂੰ ਪੁੱਛੋ ਕੀ ਬਣਾਉਂਦੇ ਨੇ ਕਿ ਨਹੀਂ। ਹਾਂਜੀ, ਤੁਸੀਂ ਖਾਣੀ ਸਬਜ਼ੀ?
ਕੀ ਬਣਾਉਂਦੇ ਹੋ?
ਆਲੂ ਬਤਾਊਂ ਬਣਾ ਕੇ ਦਊਂਗੀ ਤੁਹਾਨੂੰ। ਹਾਂਜੀ। ਤੁਹਾਨੂੰ ਪਸੰਦ ਨੇ ਆਲੂ ਬਤਾਊਂ?
ਹਾਂ, ਪਸੰਦ ਨੇ।
ਹੈਂ? ਤੁਹਾਡੇ ਵਾਸਤੇ ਬਣਾ ਰਹੀ ਹਾਂ। ਮੈਂ ਆਲੂ ਬਾਅਦ ਚ ਪਾਵਾਂਗੀ। ਮੇਰੇ ਮੂੰਹ ਨਹੀਂ ਕਰਦੀ। ਹਾਂਜੀ, ਹੁਣ ਆਪਾਂ ਆਲੂ ਵੀ ਪਾ ਦਿੰਦੇ ਆ ਜੀ। ਦੇਖੋ ਜੀ, ਹੁਣ ਆਪਣੇ ਆਲੂ ਵਧੀਆ ਹੋਏ ਹੋਏ ਨੇ, ਆਪਾਂ ਸਾਰਾ ਕੁਛ ਹੀ ਪਾਤਾ। ਹੁਣ ਆਪਾਂ ਇਹਨੂੰ ਥੋੜੀ ਦੇਰ ਢੱਕ ਕੇ ਰੱਖਾਂਗੇ। ਥੋੜੀ ਦੇਰ 'ਚ ਆਪਣੀ ਸਬਜ਼ੀ ਤਿਆਰ ਹੋ ਜੂਗੀ। ਫਿਰ ਤੁਸੀਂ ਖਾ ਕੇ ਦੇਖਣਾ, ਦੱਸਣਾ ਜੀ ਕਿਹੋ ਜਿਹੀ ਸਬਜ਼ੀ ਆ। ਖਾ ਕੇ ਜ਼ਰੂਰ ਦੱਸਣਾ ਸਾਰਿਆਂ ਨੇ ਜਦੋਂ ਬਣ ਗਈ।
ਅੱਛਾ, ਫਿਰ ਤਾਂ।
ਬਣ ਲੈਣ ਦੋ ਬਸ ਸਬਜ਼ੀ ਨੂੰ। ਢੱਕ ਦਿੰਦੇ ਹਾਂ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਬਸ, ਆਪਾਂ ਹਲਦੀ ਬਾਅਦ ਚ ਪਾਵਾਂਗੇ। ਢੱਕ ਦਿੰਦੇ ਹਾਂ। ਬਸ ਜੀ, ਹੁਣ ਆਪਣੀ ਬਣ ਜੂਗੀ। ਹਾਂਜੀ, ਬਣੀ ਗਈ ਹੁਣ ਤਾਂ ਸਬਜ਼ੀ ਆਪਣੀ। ਹੁਣ ਮੈਂ ਰੋਟੀ ਲੱਗਦੀ ਹਾਂ। ਲਓ ਜੀ, ਲਓ ਜੀ, ਖਾ ਲਓ ਜਿੰਨੀ ਜਿੰਨੀ ਟੇਸਟੀ ਲੱਗਦੀ ਆ। ਢੱਕ ਦਿੰਦੇ ਹਾਂ, ਆਪਣੀ ਬਣੀ ਪਈ ਹੈ ਸਬਜ਼ੀ। ਤੇ ਹੁਣ ਆਪਾਂ ਰੋਟੀ ਦੇਣੀ ਹੈ। ਸਭ ਤੋਂ ਪਹਿਲਾਂ ਬਜ਼ੁਰਗਾਂ ਨੂੰ ਰੋਟੀ ਦੇਣੀ ਚਾਹੀਦੀ ਆ, ਕਿਉਂਕਿ ਬਜ਼ੁਰਗ ਹੀ ਇਸ ਘਰ ਦੇ ਬੜੇ ਵਡੇਰੇ ਹੀ ਹੁੰਦੇ ਨੇ, ਸਭ ਕੁਝ ਇਹੀ ਨੇ। ਜੇ ਆਪਾਂ ਇਹਨਾਂ ਨੂੰ ਪਹਿਲਾਂ ਆਪ ਰੋਟੀ ਖਾ ਲਾਂਗੇ, ਬਾਅਦ ਚ ਦੇਵਾਂਗੇ, ਉਹਨਾਂ ਨੂੰ ਕਿੰਨਾ ਮਨ 'ਚ ਹੁੰਦਾ ਹੈ ਨਾ, ਭੁੱਖ ਲੱਗੀ ਹੁੰਦੀ ਹੈ, ਉਹਨਾਂ ਨੂੰ ਰੋਟੀ ਦੇਣੀ ਚਾਹੀਦੀ ਹੈ ਸਭ ਤੋਂ ਪਹਿਲਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤਾਂ ਜ਼ਰੂਰ ਕਰ ਦਿਓ। ਲਓ ਜੀ, ਖਾਓ ਜੀ ਸਾਰੇ ਸਬਜ਼ੀ। ਤੇ ਜਿਹਨੂੰ ਜਿਹਨੂੰ ਟੇਸਟੀ ਲੱਗੀ, ਦੱਸਿਓ ਕਿ ਟੇਸਟੀ ਆ। ਆਪਾਂ ਹੁਣ ਪਾਪਾ ਜੀ ਨੂੰ ਦੇਣ ਲੱਗੇ ਹਾਂ।
ਭਾਈ, ਆਹ ਸਬਜ਼ੀ ਬਹੁਤ ਟੇਸਟੀ ਬਣੀ ਨੇ, ਤੇ ਕਦੋਂ ਤੋੜੇ ਤੇ ਉਹੀ ਨੇ ਇਹ।
ਹਾਂਜੀ।
ਬਹੁਤ ਟੇਸਟੀ ਸਬਜ਼ੀ।
ਪਾਪਾ ਜੀ ਦੇ ਬੀਜੇ ਹੋਏ ਨੇ ਘਰੇ ਬਤਾਊਂ ਪਾਪਾ ਜੀ। ਹਾਂ, ਉਹ ਤਾਂ ਲਸਣ ਵੀ, ਕੱਦੂ, ਸਾਰਾ ਕੁਝ ਬੀਜਦੇ ਨੇ।
ਬਹੁਤ ਟੇਸਟੀ ਸਬਜ਼ੀ।
ਹਾਂਜੀ, ਟੇਸਟੀ ਬਣੀ ਆ ਫਿਰ। ਖਾਓ ਜੀ ਸਾਰੇ, ਜਿਹਨੂੰ ਜਿਹਨੂੰ ਟੇਸਟੀ ਲੱਗੀ।